ਅੱਜ ਥੋੜ੍ਹੇ ਦਿਨਾਂ ਤੀਕਰ ਬਸੰਤ ਆ ਰਹੀ ਹੈ, ਮਤਲਬ ਜੋ ਬੱਚੇ ਪਤੰਗ ਚੜ੍ਹਾ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ, ਜੋ ਅੱਜ ਕੱਲ੍ਹ ਚਾਈਨਾ ਡੋਰ ਬਹੁਤ ਮਤਲਬ ਦੇ ਕਹਿੰਦੇ ਪਾਬੰਦੀ ਲਾਈ ਗਈ ਹੈ?
ਛੋਟੇ ਭਾਈ, ਪਹਿਲਾਂ ਤਾਂ ਜਿਹੜੀ ਬਸੰਤ ਹੈਗੀ ਹੈ, ਤੇਈ ਤਰੀਕ ਦੀ ਬਸੰਤ ਹੈ। ਬਸੰਤ ਦੀ ਮਤਲਬ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਕਹਾਵਤ ਬਣੀ ਹੈ, ਆਈ ਬਸੰਤ ਪਾ ਲੈ ਆਨੰਦ। ਮੌਸਮ ਦੇ ਵਿੱਚ ਤਬਦੀਲੀ ਹੁੰਦੀ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ, ਕੁਦਰਤ ਦੀ ਦੇਣ ਹੈ। ਗੱਲ ਜਿਹੜੀ ਹੁਣ ਤੁਸੀਂ ਕੀਤੀ ਹੈ ਪਤੰਗਾਂ ਦੀ, ਪਤੰਗਬਾਜ਼ੀ ਹੈ ਸਾਡੀ ਵੱਲੋਂ ਅੱਜ ਦੀ ਨਹੀਂ ਹੈਗੀ। ਇਹ ਜਿਹੜਾ ਮਤਲਬ ਬਹੁਤ ਮਤਲਬ ਜਿਵੇਂ ਕਹਿੰਦੇ ਆ ਕਾਫੀ ਦੇਰ ਤੋਂ ਮਤਲਬ ਜਿਹੜੇ ਪਤੰਗਬਾਜ਼ੀ ਦਾ ਜਿਹੜਾ ਇੱਕ ਜਿਹੜਾ ਇਹ ਮਤਲਬ ਮਨਾਇਆ ਤਿਉਹਾਰ ਮਨਾਇਆ ਜਾਂਦਾ ਹੈਗਾ ਬਸੰਤ ਦਾ। ਇਹ ਤਾਂ ਤੁਸੀਂ ਜਾ ਕੇ ਦੇਖੋ, ਕਦੇ ਅੰਮ੍ਰਿਤਸਰ ਦੇਖੋ, ਕਦੇ ਮਤਲਬ ਫਿਰੋਜ਼ਪੁਰ ਦੇਖੋ, ਇੱਕ ਇੱਕ ਘਰ ਦੇ ਵਿੱਚ ਸਪੀਕਰ ਲੱਗੇ ਹੁੰਦੇ ਆ, ਅਨਾਉਂਸਮੈਂਟਾਂ ਹੁੰਦੀਆਂ ਹੁੰਦੀਆਂ, ਕੰਪੀਟੀਸ਼ਨ ਚੱਲਦੇ ਹੁੰਦੇ ਆ ਤੇ ਹਰ ਬੰਦਾ ਮਤਲਬ ਬੜੇ ਸ਼ੌਂਕ ਨਾਲ ਮਤਲਬ ਜਿਵੇਂ ਕਹਿੰਦੇ ਆ, ਬਸੰਤ ਵਾਲੇ ਦਿਨ ਮਤਲਬ ਸਾਰਾ ਸ਼ਹਿਰ ਹੀ ਬੰਦ ਹੁੰਦਾ। ਪਤੰਗਾਂ ਮਤਲਬ ਬਹੁਤ ਮਤਲਬ ਜਿਵੇਂ ਕਹਿੰਦੇ ਸ਼ੌਂਕ ਨਾਲ ਮਤਲਬ ਉਡਾਇਆ ਉਡਾਉਂਦੇ ਨੇ। ਅਸੀਂ ਮਤਲਬ ਕਹਿੰਦੇ ਵੀ be Indian buy Indian, be Indian buy Indian, ਮਤਲਬ ਇੰਡੀਅਨ ਹੈ ਤੇ ਇੰਡੀਅਨ ਮਤਲਬ ਬਣੀਏ ਤੇ ਹੁਣ ਇੰਡੀਆ ਦੀਆਂ ਜਿਹੜੀਆਂ ਚੀਜ਼ਾਂ ਮਤਲਬ ਖਰੀਦੀਏ। ਸਾਡੀ ਜਿਹੜੀ ਮਤਲਬ ਇੰਡੀਆ ਦੀਆਂ ਡੋਰਾਂ ਬਹੁਤ ਮਤਲਬ ਜਿਵੇਂ ਕਹਿੰਦੇ ਸਪੈਸ਼ਲ ਆਉਂਦੀਆਂ, ਜਿਵੇਂ ਕੁੱਕੜ ਮਾਰਕ ਆਉਂਦੀ ਹੈ, ਸੰਗਲ ਮਾਰਕ ਆਉਂਦੀ ਹੈ, ਇੱਦਾਂ ਡੋਰਾਂ ਮਤਲਬ ਬਹੁਤ ਜ਼ਿਆਦਾ ਵਧੀਆ ਮਤਲਬ ਆਉਂਦੀਆਂ। ਪਰ ਇੱਕ ਥੋੜ੍ਹਾ ਜਿਹਾ ਝਾਂਸਾ ਜਿਹੜਾ ਇੱਕ ਮਤਲਬ ਦੇ ਦਿੰਦੇ ਵੀ ਆਪਣੀ ਚਾਈਨਾ ਡੋਰ ਦਾ। ਚਾਈਨਾ ਡੋਰ ਦੇ ਵਿੱਚ ਪਤਾ ਨਹੀਂ ਉਹਨਾਂ ਨੇ ਕੀ ਪਾਇਆ ਹੁੰਦਾ। ਸਾਡਾ ਤਾਂ ਜਿਹੜਾ ਮਤਲਬ ਇੰਡੀਆ ਜਿਹੜੀ ਡੋਰ ਹੈ, ਸਪਸ਼ਟੀਕਰਨ ਉਹਦੇ ਵਿੱਚ ਸ਼ਰੇਸ਼ ਪਾਇਆ ਜਾਂਦਾ, ਕੱਚ ਪਾਇਆ ਜਾਂਦਾ, ਕਲਰ ਪਾਇਆ ਜਾਂਦਾ, ਸਾਨੂੰ ਪਤਾ ਵੀ ਆਹ ਚੀਜ਼ਾਂ ਪਾਈਆਂ। ਜਿਹੜੀਆਂ ਚਾਈਨਾ ਡੋਰਾਂ ਦੇ ਵਿੱਚ ਹੈ, ਉਹ ਸਾਨੂੰ ਨਹੀਂ ਪਤਾ ਕੀ ਕੀ ਪਾਇਆ ਹੈਗਾ। ਚੈਨ ਡੋਰ ਮਾੜੀ ਜਿਹੀ ਵੀ ਕਿਸੇ ਨਾਲ ਲੱਗ ਜਾਂਦੀ ਹੈ, ਉਹ ਇਕੱਲੀ ਮਤਲਬ ਜ਼ਖਮ ਨਹੀਂ ਪਾਉਂਦੀ, ਉਹ ਮਤਲਬ ਅੰਗ ਹੀ ਕੱਟਿਆ ਜਾਂਦਾ। ਇਸ ਕਰਕੇ ਮੇਰੀ ਮਤਲਬ ਬਹੁਤ ਮਤਲਬ ਪੁਰਜ਼ੋਰ ਅਪੀਲ ਹੈ, ਮੇਰੀ ਮਤਲਬ ਬੇਨਤੀ ਹੈ ਮੇਰੇ ਮਤਲਬ ਭਰਾਵਾਂ ਨੂੰ, ਹੱਥ ਜੋੜ ਕੇ ਬੱਚਿਆਂ ਨੂੰ, ਤੇ ਵੀ ਆਪਾਂ ਜਿਹੜੀ ਮਤਲਬ ਚਾਈਨਾ ਡੋਰ ਤੋਂ ਮਤਲਬ ਪਰਹੇਜ਼ ਕਰਨਾ ਹੈਗਾ। ਸਾਡੀ ਚਾਈਨਾ ਡੋਰ 'ਤੇ ਮਤਲਬ ਪਾਬੰਦੀ ਵੀ ਲੱਗੀ ਹੈਗੀ ਹੈ। ਅਗਰ ਚਾਈਨਾ ਡੋਰ ਕਿਤੇ ਇੱਦਾਂ ਦੀ ਮਤਲਬ ਕੋਈ ਵਿਕਦੀ ਹੈ, ਜਿਹੜਾ ਬੰਦਾ ਵੇਚਦਾ ਨਾ ਵੇਚੇ। ਜੇ ਕਿਸੇ ਨੂੰ ਪਤਾ ਲੱਗਦਾ ਵੀ ਇਹ ਫਲਾਣਾ ਬੰਦਾ ਚਾਈਨਾ ਡੋਰ ਦੇ ਰਿਹਾ, ਸਾਨੂੰ ਆ ਕੇ ਦੱਸੇ, ਅਸੀਂ ਉਹਨੂੰ ਪਹਿਲਾਂ ਤਾਂ ਮਤਲਬ ਹੱਥ ਜੋੜ ਕੇ ਮਤਲਬ ਜਿਵੇਂ ਕਹਿੰਦੇ ਬੇਨਤੀ ਕਰਾਂਗੇ। ਉਸ ਤੋਂ ਬਾਅਦ ਉਹਦੇ 'ਤੇ ਜਿੰਨੀ ਮਤਲਬ ਹਟਦਾ ਐਫ ਆਈ ਆਰ ਦਰਜ ਕਰਾ ਕੇ ਉਹਨੂੰ ਮਤਲਬ ਜਿਵੇਂ ਕਹਿੰਦੇ ਅੰਦਰ ਕਰਾਵਾਂਗੇ। ਇਹ ਮੇਰੀ ਪੁਰਜ਼ੋਰ ਅਪੀਲ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਜਿਹੜੀ ਚਾਈਨਾ ਡੋਰ ਤੋਂ ਪਰਹੇਜ਼ ਕਰੋ, ਜਿਵੇਂ ਕਹਿੰਦੇ ਆ ਇਹਦੇ ਤੋਂ ਪਰਹੇਜ਼ ਕਰੋ। ਆਪਾਂ ਜਿਹੜਾ ਮਤਲਬ ਤਿਉਹਾਰ ਮਨਾਉਣਾ ਖੁਸ਼ੀ ਖੁਸ਼ੀ ਮਨਾਈਏ। ਅਗਰ ਕੋਈ ਇੱਦਾਂ ਦੀ ਹੈਪਨਿੰਗ ਹੋ ਜਾਂਦੀ ਹੈ, ਉਹ ਸਾਰੀ ਉਮਰ ਯਾਦ ਰਹਿ ਜਾਂਦਾ, ਯਾਰ ਇਹ ਮਤਲਬ ਫਲਾਨੀ ਚੀਜ਼ 'ਤੇ ਆਪਾਂ ਲਾਪਰਵਾਹੀ ਕੀਤੀ ਸੀ, ਤਾਂ ਕਰਕੇ ਹੈਪਨਿੰਗ ਹੋ ਗਈ। ਇੰਨੀ ਗੱਲ ਕਹਿੰਦਾ ਹੋਇਆ ਬੇਟਾ ਨਰੂਲਾ ਐਜ ਏ ਪ੍ਰਚਾਰ ਸਕੱਤਰ, ਬੜੀ ਮਿਹਰਬਾਨੀ, thank you so much.
ਬੇਟਾ ਜੀ, ਆਪਣੇ ਹੀਰੇ ਵੈਲਫੇਅਰ ਕਲੱਬ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਜੋ ਅੱਜ ਆਪਣਾ ਬਸੰਤ ਆ ਰਹੀ ਹੈ?
ਹੀਰੇ ਵੈਲ ਜਿਹੜਾ ਹੀਰੇ ਵੈਲਫੇਅਰ ਕਲੱਬ ਹੈ ਸਾਡਾ, ਬੜਾ ਮਤਲਬ ਬਹੁਤ ਵਧੀਆ ਕਲੱਬ ਹੈ, ਸੋਸ਼ਲ ਕਲੱਬ।
ਹੀਰੇ ਵੈਲਫੇਅਰ ਕਲੱਬ ਦੇ ਚੀਫ ਪੈਟਰਨ ਪ੍ਰੋਫੈਸਰ ਦਰਸ਼ਨ ਸਿੰਘ ਜੀ ਸੰਧੂ, ਤੇ ਜੋ ਕਿ ਅੱਜ ਬਸੰਤ ਪੰਚਮੀ ਆ ਰਹੀ, ਜਿਵੇਂ ਬੱਚੇ ਪਤੰਗਾਂ ਚੜ੍ਹਾ ਰਹੇ ਆ ਤੇ ਆਪਣਾ ਚਾਈਨਾ ਡੋਰ 'ਤੇ ਵੀ ਪਾਬੰਦੀ ਲਾਈ ਗਈ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਵਿਸ਼ਾ ਬੜਾ ਹੈਗਾ, ਸੰਜੀਦਾ ਵਿਸ਼ਾ ਹੈ। ਜਦੋਂ ਅਸੀਂ ਬੱਚੇ ਹੁੰਦੇ ਸੀ ਅਤੇ ਉਦੋਂ ਇੱਧਰ ਖੁੱਲ੍ਹੇ ਖੇਤ ਹੁੰਦੇ ਸੀ, ਆਪਣਾ ਜੈਤੋ ਰੋਡ 'ਤੇ ਜਿਹੜਾ ਘਰ ਹੈਗਾ ਅਤੇ ਪੈਲੀਆਂ ਹੁੰਦੀਆਂ ਸੀਗੀਆਂ ਅਤੇ ਅਸੀਂ ਆਪ ਵੀ ਪਤੰਗ ਲੁੱਟਣ ਖੇਤਾਂ ਦੇ ਵਿੱਚ ਭੱਜੇ ਫਿਰਦੇ ਹੁੰਦੇ ਸੀ। ਅਤੇ ਉਹ ਜਿਹੜੀਆਂ ਪੈਲੀਆਂ ਮਿੱਧਦੀਆਂ ਅਤੇ ਕਈ ਵਾਰ ਸਾਡੇ ਨਾਲ ਦੇ ਗੁਆਂਢੀਆਂ ਨੇ ਗਲ ਪੈਣਾ ਸਾਡੇ, ਉਹ ਕਣਕਾਂ ਮਿੱਧਦੀਆਂ, ਖੜ੍ਹ ਜਾਓ ਕੇਰਾਂ। ਉਹ ਉਦੋਂ ਵੀ ਹੁਣ ਬੁਰਾ ਹਾਲ ਹੈ, ਹੁਣ ਖੇਤ ਤਾਂ ਰਹੇ ਨਹੀਂ ਕੋਈ। ਅਤੇ ਉਹ ਜਿਹੜੇ ਬੱਚੇ ਆ ਜਾਂ ਕੋਠਿਆਂ 'ਤੇ ਚੜ੍ਹਾਉਂਦੇ ਆ ਅਤੇ ਜਾਂ ਗਲੀਆਂ ਚੜ੍ਹਾਉਂਦੇ ਆ, ਪਹਿਲੀ ਗੱਲ ਤਾਂ ਉਹਨਾਂ ਦੇ ਐਕਸੀਡੈਂਟਾਂ ਦਾ ਡਰ ਹੈ। ਇੱਕ ਜਿਹੜੀ ਨਾਮੁਰਾਦ ਬਿਮਾਰੀ ਨਵੀਂ ਆ ਗਈ ਹੈ ਚਾਈਨਾ ਡੋਰ, ਇਹ ਤਾਂ ਕਿਸੇ ਦੇ ਹੱਥ ਵੇਚਦੀ ਫਿਰ ਜੇ ਅਤੇ ਜਾਂ ਕਿਸੇ ਸਾਈਕਲ 'ਤੇ ਜਾਂਦੇ ਦੇ ਗਲ ਵੇਚਦੀ ਫਿਰ ਜੇ ਜਾਂ ਪੈਰਾਂ 'ਚ ਵੇਚਦੀ ਫਿਰ ਜੇ, ਅਤੇ ਇਹ ਨਾਲ ਦੀ ਨਾਲ ਹੀ ਉਹਨੂੰ ਕੱਟ ਕਰ ਦਿੰਦੀ ਹੈ ਅਤੇ ਨਾ ਇਹ ਟੁੱਟਦੀ ਹੈ ਨਾ ਕਰਦੀ ਹੈ। ਇਸ ਕਰਕੇ ਬੱਚਿਆਂ ਨੂੰ ਮੈਂ ਤਾਂ ਇਹੀ ਸੁਨੇਹਾ ਦਿੰਦਾ ਅਤੇ ਬੱਚਿਆਂ ਦੇ ਮਾਪਿਆਂ ਨੂੰ ਪਹਿਲਾਂ ਸੁਨੇਹਾ ਦਿੰਦਾ ਵੀ ਮਾਵਾਂ ਨੂੰ ਪਤਾ ਹੁੰਦਾ ਮੇਰਾ ਮੁੰਡਾ ਹੁਣ ਪਤੰਗ ਚੜ੍ਹਾਉਣ ਲੱਗਾ, ਅੱਵਲ ਤਾਂ ਉਹਦਾ ਧਿਆਨ ਰੱਖੇ, ਉਹਦੇ ਨਾਲ ਪਤੰਗ ਉਡਾ ਲੈਣ ਅਤੇ ਇੱਕ ਡੋਰ ਦਾ ਜ਼ਰੂਰ ਧਿਆਨ ਰੱਖਣ। ਅਤੇ ਜਿਹੜਾ ਫਿਰ ਵੀ ਬੱਚਾ ਚਾਈਨਾ ਡੋਰ ਨਾਲ ਪਤੰਗ ਉਡਾਉਂਦਾ ਨਾ, ਉਹਦੇ ਮਾਂ ਪਿਓ 'ਤੇ ਪਰਚੇ ਹੋਣੇ ਚਾਹੀਦੇ ਹੈ। ਇਹ ਬਹੁਤ ਵੱਡੀ ਗੱਲ ਹੈ। ਇੰਨਾ ਵੇਖ ਲਿਆ ਸੀ ਜਾਨਵਰਾਂ ਦੇ ਗਲਾਂ 'ਚ ਪੈ ਗਈਆਂ, ਕਦੇ ਬੰਦਿਆਂ ਦੇ ਪੈ ਗਈਆਂ, ਐਡੇ ਐਕਸੀਡੈਂਟ ਹੋ ਗਏ, ਉਦੋਂ ਪੁੱਛਣ ਵਾਲਾ ਹਾਲ ਹੁੰਦਾ, ਉਦੋਂ ਸਾਰਿਆਂ ਨੂੰ ਤਰਸ ਹੁੰਦਾ, ਮੁੜ ਕੇ ਫਿਰ ਭੁੱਲ ਜਾਂਦੇ। ਇਹ ਘਰ ਵਾਲਿਆਂ ਦੀ ਜ਼ਿੰਮੇਵਾਰੀ ਜ਼ਿਆਦਾ ਹੈ, ਬੱਚਿਆਂ ਦੀ ਘੱਟ ਹੈ। ਬਾਕੀ ਹਥਿਆਰ ਤਾਂ ਸਾਰੇ ਮਨਾਏ ਜਾਂਦੇ ਆ, ਬੱਚਿਆਂ ਦੇ ਬਚਪਨ 'ਚ ਖੇਡਾਂ ਹੈਗੀਆਂ, ਇਹਨਾਂ ਬਿਨਾਂ ਨਹੀਂ ਅਤੇ ਉਹਨਾਂ ਨੂੰ ਨਾਲ ਦੀ ਨਾਲ ਲਿਆਕਤ ਵੀ ਬੱਚਿਆਂ ਨੂੰ ਦੇਣੇ ਬਹੁਤ ਜ਼ਰੂਰੀ ਹੈ। ਇੰਨਾ ਕੁਝ ਕਹਿੰਦਾ ਹੋਇਆ ਮੈਂ ਪ੍ਰੋਫੈਸਰ ਦਰਸ਼ਨ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।